ਮੈਂ ਆਇਆ ਸਰ। NNR news ਤੇ ਤੁਹਾਡਾ ਸਵਾਗਤ ਹੈ। ਰਾਤ ਤੁਹਾਨੂੰ ਅਸੀਂ ਪੂਰੇ 11 ਵਜੇ ਇੱਕ ਵੱਡੀ ਅਪਡੇਟ ਦਿੱਤੀ ਸੀ, ਕਿਉਂਕਿ ਠੀਕ 11 ਵਜੇ ਪਾਣੀ ਇੱਥੇ ਬਹੁਤ ਜ਼ਿਆਦਾ ਪਹੁੰਚਿਆ ਸੀ, ਤਕਰੀਬਨ 3 ਫੁੱਟ ਪਾਣੀ ਵੱਧ ਗਿਆ ਸੀ। ਉਹ ਜਾਣਕਾਰੀ ਜੋ ਤੁਹਾਨੂੰ ਦਿੱਤੀ, ਅੱਗੇ ਪਿੰਡ ਨੇ ਜਿੱਦਾਂ ਕਿ ਮੰਡਿਆਲੇ ਦੀ ਛੰਨਾ ਜਾਂ ਫਿਰ ਅੱਗੇ ਕਿਹੜੇ ਨੀਵੇਂ ਇਲਾਕੇ ਨੇ, ਉਹਨਾਂ ਨੂੰ ਉੱਥੇ ਵੱਡਾ ਖਤਰਾ ਹੋ ਸਕਦਾ ਸੀ, ਜਿੱਥੇ ਕਿ ਦਰਿਆ ਸਤਲੁਜ ਨੇ ਵੱਡੇ ਖੋਰੇ ਲਾਏ ਸੀ। ਤਾਂ ਹੁਣ ਤੁਹਾਨੂੰ ਅਪਡੇਟ ਦੇ ਦਈਏ, ਇਹ ਜੋ ਪਾਣੀ ਰਾਤ ਇੱਥੇ 11 ਵਜੇ ਪਹੁੰਚਿਆ ਸੀ, 2-3 ਫੁੱਟ ਪਾਣੀ ਜੋ ਵਧਿਆ ਸੀ, ਉਸ ਦਾ ਕਾਰਨ ਸੀ ਕਿ ਪਿੱਛੇ ਜੋ ਬਾਰਿਸ਼ ਹੋਈ ਹੈ, ਡੈਮ ਦਾ ਪਾਣੀ ਨਹੀਂ ਸੀ, ਉਹ ਬਾਰਿਸ਼ ਦਾ ਪਾਣੀ ਸੀ। ਤਾਂ ਇਸ ਵਕਤ ਹੁਣ ਦਰਿਆ ਸਤਲੁਜ ਦੀ ਅਪਡੇਟ ਦੇ ਰਹੇ ਹਾਂ ਕਿ ਰਾਤ 11 ਵਜੇ ਦੀ ਤਸਵੀਰ ਦਿਖਾਉਣਾ ਕਿ ਹੁਣ ਤੁਸੀਂ ਦੇਖੋ ਕਿ ਅੱਗੇ ਉਹ ਪਾਣੀ ਚੱਲ ਰਿਹਾ ਜਿਸ ਜਗ੍ਹਾ ਤੇ, ਤੇ ਰਾਤ 11 ਵਜੇ ਪਾਣੀ ਇੱਥੇ ਸੀ, ਆਹ ਵਾਲੀ ਸਾਈਡ ਤੇ ਆ ਗਿਆ ਸੀ। ਤਾਂ ਪਰ ਇਹ ਜਿੱਥੋਂ ਜਿੱਥੋਂ ਪਾਣੀ ਲੰਘਿਆ ਹੋਊਗਾ, ਉਸਨੇ ਕਾਫੀ ਜ਼ਿਆਦਾ ਤਬਾਹੀ ਮਚਾਈ ਹੋਊਗੀ। ਤਾਂ ਫਿਰ ਇਹ ਦਰਿਆ ਸਤਲੁਜ ਵਿੱਚ ਰਾਤ ਪਾਣੀ ਬਾਹਰ ਨਿਕਲ ਗਿਆ ਸੀਗਾ। ਜਗ੍ਹਾ ਤੇ ਇਹ ਸਾਹਮਣੇ ਤੁਸੀਂ ਜਿੱਥੇ ਲਿਫਾਫੇ ਪਿਆ, ਇਸ ਜਗ੍ਹਾ ਤੇ ਪਹੁੰਚ ਚੁੱਕਿਆ ਸੀ। ਤਕਰੀਬਨ 2.5 ਤੋਂ 3 ਫੁੱਟ ਪਾਣੀ ਵਧਿਆ ਸੀ। ਤਾਂ ਇਧਰੋਂ ਮੈਂ ਤਸਵੀਰ ਦਿਖਾਉਣਾ ਕਿ ਰਾਤ ਪਾਣੀ 11 ਵਜੇ ਜੋ ਆਇਆ ਸੀ, ਰਾਤ 11 ਵਜੇ ਤੁਹਾਨੂੰ ਇਸੇ ਚੈਨਲ ਤੇ ਅਪਡੇਟ ਦਿੱਤੀ ਸੀ ਅਸੀਂ। ਆਹ ਦੇਖ ਸਕਦੇ ਹੋ, ਇਹ ਰਾਤ ਇੱਥੋਂ ਤੱਕ ਇਹ ਆ ਗਿਆ ਸੀਗਾ ਰਾਤ 11 ਵਜੇ। ਇੰਨਾ ਪਾਣੀ ਰਾਤ ਵੱਧ ਗਿਆ ਸੀਗਾ। ਤਾਂ ਫਿਰ ਹੁਣ ਪਾਣੀ ਘਟ ਗਿਆ ਵਾ, ਕਿਉਂਕਿ ਉਹ ਬਾਰਿਸ਼ ਦਾ ਜੋ ਪਾਣੀ ਸੀ, ਅਸੀਂ mehatpur ਜੋ jagraon ਰੋਡ ਜਾਂਦਾ ਸੀ, ਉਹ ਪੁਲ ਦੇ ਥੱਲੇ ਮੌਜੂਦ ਹਾਂ। ਤਾਂ ਉਹ ਫਿਰ ਹੁਣ ਪਾਣੀ ਜਿੱਥੇ ਪਹਿਲਾਂ ਚੱਲ ਰਿਹਾ ਸੀ, ਹੁਣ ਉੱਥੇ ਦਰਿਆ ਦਾ ਪਾਣੀ ਚੱਲ ਰਿਹਾ। ਤਾਂ ਦੂਜੀ ਵੱਡੀ ਤੁਹਾਨੂੰ ਗੱਲ ਦੱਸ ਦਈਏ ਕਿ ਇਹ ਪਾਣੀ ਦਾ ਰੰਗ ਇੰਨਾ ਜ਼ਿਆਦਾ ਲਾਲ ਹੈ ਕਿ ਕਿੱਦਾਂ ਬਹੁਤ ਜ਼ਿਆਦਾ ਕਿੱਦਾਂ ਕਿ ਚੀਕਣੀ ਮਿੱਟੀ ਹੁੰਦੀ ਹੈ। ਤਾਂ ਇਹ ਦਰਿਆ ਸਤਲੁਜ ਦੇ ਵਿੱਚ ਹੁਣ ਪਾਣੀ ਬਿਲਕੁਲ ਇਸੇ ਤਰ੍ਹਾਂ ਹੀ ਚੱਲ ਰਿਹਾ ਔਰ ਇਸ ਦਰਿਆ ਨੇ, ਸਤਲੁਜ ਨੇ ਕਈ ਥਾਵਾਂ ਤੇ ਵੱਡੇ ਕਹਿਰ ਮਚਾਇਆ ਹੋਇਆ, ਕਈ ਥਾਵਾਂ ਤੇ ਵੱਡੇ ਖੋਰੇ ਲਾਏ ਹੋਏ ਆ। ਹਾਲਾਤ ਉੱਥੇ ਬਹੁਤ ਜ਼ਿਆਦਾ ਚਿੰਤਾਜਨਕ ਨੇ।
ਤਾਂ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਅਸੀਂ ਇਸ ਵਕਤ ਹੀ ਦੇ ਰਹੇ ਹਾਂ। ਅਸੀਂ mehatpur ਤੋਂ ਜੋ jagraon ਰੋਡ ਜਾਂਦਾ ਹੈ, ਉਸ ਪੁਲ ਦੇ ਥੱਲੇ ਮੌਜੂਦ ਹੈ। 6:32 ਹੋ ਚੁੱਕੇ ਹੈ ਔਰ 19 ਸਤੰਬਰ ਦੀ ਤੁਹਾਡੇ ਨਾਲ ਅਪਡੇਟ ਅਸੀਂ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਅਸੀਂ ਦਰਿਆ ਸਤਲੁਜ 'ਤੇ ਕੋਈ ਪ੍ਰਸ਼ਾਸਨ ਨਾਲ ਦੀ ਖਬਰ ਹੋਵੇ, ਹਰ ਇੱਕ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਪਾਣੀ ਦੀ ਸਪੀਡ ਹਜੇ ਵੀ ਬਹੁਤ ਜ਼ਿਆਦਾ ਤੇਜ਼ ਹੈ। ਕੋਈ ਪਾਣੀ ਇੱਦਾਂ ਨਹੀਂ ਕਿ ਆਪਾਂ ਕਹਿ ਸਕਦੇ ਕਿ ਪਾਣੀ ਬਹੁਤ ਜ਼ਿਆਦਾ ਘੱਟ ਹੈ। ਪਾਣੀ ਦਰਿਆ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ। ਇਹ ਗੱਲ ਪੱਕੀ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੱਲ ਰਿਹਾ। ਹਾਲਾਤ ਅਜੇ ਵੀ ਚਿੰਤਾਜਨਕ ਬਣੇ ਹੋਏ ਹੈ। ਕਿੱਥੋਂ ਕਿੱਥੋਂ ਦਰਿਆ ਦਾ ਪਾਣੀ ਲੰਘ ਰਿਹਾ, ਉਹ ਲੋਕ ਹੀ ਜਾਣਦੇ ਆ ਕਿ ਉਹ ਕਿਸ ਤਰ੍ਹਾਂ ਇਹ ਜ਼ਿੰਦਗੀ ਦਾ ਸੰਤਾਪ ਹੰਢਾ ਰਿਹਾ। ਚਾਰੇ ਪਾਸੇ ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਕਦੇ ਪਾਣੀ ਵੱਧ ਜਾਂਦਾ, ਕਦੇ ਘੱਟ ਜਾਂਦਾ, ਕਦੇ 3-3 ਫੁੱਟ ਪਾਣੀ ਵੱਧ ਜਾਂਦਾ ਅਤੇ ਕਦੇ ਪਾਣੀ ਫੁੱਟ ਪਾਣੀ ਵੱਧ ਜਾਂਦਾ। ਅਤੇ ਰਾਤ ਪਾਣੀ ਤਕਰੀਬਨ 2.5-3 ਫੁੱਟ ਵੱਧ ਗਿਆ ਸੀ। ਉਹ ਤਸਵੀਰ ਤੁਹਾਨੂੰ ਦਿਖਾਉਣਾ, ਇੱਕ ਵਾਰ ਥੋੜ੍ਹਾ ਜਿਹਾ ਤੁਸੀਂ ਨਾਲ ਜੁੜ ਜਾਓ, ਫਿਰ ਤੁਹਾਨੂੰ ਉਹ ਤਸਵੀਰ ਵੀ ਦਿਖਾਊਂਗਾ ਕਿ ਰਾਤ 2.5-3 ਫੁੱਟ ਪਾਣੀ ਵੱਧ ਗਿਆ ਸੀਗਾ। ਥੋੜ੍ਹੇ ਤੁਸੀਂ ਹੋਰ ਨਾਲ ਜੁੜ ਜਾਓ, 45 ਜਣੇ ਹੋ, 100 ਕੁ ਜਣਿਆਂ ਨਾਲ ਹੋ ਜਾਓ, ਫਿਰ ਉਹ ਤਸਵੀਰ ਦਿਖਾਵਾਂਗਾ ਕਿ ਰਾਤ 11 ਵਜੇ ਪਾਣੀ ਵੱਧ ਗਿਆ ਸੀ ਬਹੁਤ ਜ਼ਿਆਦਾ। ਯਕਦਮ ਇੱਕ ਬਹੁਤ ਵੱਡੀ ਛੱਲ ਆਈ ਅਤੇ ਔਰ 2.5-3 ਫੁੱਟ ਪਾਣੀ ਰਾਤ ਵੱਧ ਗਿਆ। ਉਹ ਅਪਡੇਟ ਅਸੀਂ ਚੈਨਲ 'ਤੇ ਰਾਤ ਨੂੰ 11 ਵਜੇ ਦਿੱਤੀ ਸੀ। ਸ਼ਾਇਦ ਬਹੁਤ ਸਾਰੇ ਮੇਰੇ ਵੀਰਾਂ ਨੇ ਸੁਣ ਕੇ ਉਹ ਸੁਰੱਖਿਅਤ ਥਾਵਾਂ 'ਤੇ ਗਏ ਹੋਣਗੇ ਕਿ ਕਿੱਥੇ ਬੰਨਾਂ ਨੇ ਢਾਹ ਲਾਈ ਸੀ, ਉਹ ਲੋਕ ਚੌਕਸ ਹੋ ਗਏ ਹੋਣਗੇ। ਅਤੇ ਇਹ ਹਾਲਾਤ ਅਜੇ ਤੱਕ ਕੋਈ ਪਤਾ ਨਹੀਂ ਕਦੋਂ ਪਾਣੀ ਆ ਜਾਣਾ, ਕੀ ਬਣ ਜਾਣਾ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ। ਰਾਤ ਦੇਖੋ ਕਿ 11 ਵਜੇ ਪਾਣੀ ਆਇਆ, ਜਿਸ ਨੂੰ ਖਬਰ ਤੱਕ ਨਹੀਂ ਸੀ ਕਿ ਪਾਣੀ ਆਉਣਾ। ਤਾਂ ਉਹ ਪਾਣੀ ਜੋ ਬੱਦਲ ਹਿਮਾਚਲ ਦੇ ਵਿੱਚ ਫਟੇ, ਉਹ ਪਾਣੀ ਹੋ ਸਕਦਾ। ਪਰ ਦੂਜੇ ਪਾਸੇ ਇਹ ਵੀ ਜ਼ਿਕਰ ਕਰੀਏ ਕਿ ਡੈਮਾਂ ਦਾ ਜੋ ਪਾਣੀ ਹੈ, ਜਲ ਸਤਰ ਹੈ, ਉਹ ਵੀ ਅਜੇ ਵਧਿਆ ਹੋਇਆ, ਘਟਿਆ ਉਹ ਵੀ ਨਹੀਂ। ਅਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮੈਂ ਤੁਹਾਨੂੰ ਉਹ ਤਸਵੀਰ ਦਿਖਾਉਣਾ ਰਾਤ ਵਾਲੀ। ਹੁਣ ਤੁਸੀਂ ਦੇਖੋ ਕਿ ਸਾਹਮਣੇ ਪਾਣੀ ਕਿੱਥੇ ਚੱਲ ਰਿਹਾ। ਤਾਂ ਰਾਤ ਪਾਣੀ 11 ਵਜੇ ਇਸ ਜਗ੍ਹਾ 'ਤੇ ਪਹੁੰਚਿਆ ਸੀ, ਇਸ ਥਾਂ 'ਤੇ। ਹੁਣ ਤੁਸੀਂ ਉਹ ਥਾਂ ਦੇਖੋ ਕਿੰਨਾ ਨੀਵਾਂ ਵਾ ਅਤੇ ਆਹ ਥਾਂ ਕਿੰਨਾ ਉੱਚਾ ਵਾ। ਰਾਤ 11 ਵਜੇ ਪਾਣੀ ਇਸ ਜਗ੍ਹਾ 'ਤੇ ਪਹੁੰਚ ਗਿਆ ਸੀਗਾ। ਅਤੇ ਇੱਧਰੋਂ ਮੈਂ ਤਸਵੀਰ ਦਿਖਾਉਣਾ ਕਿ ਉਹ ਸਾਹਮਣੇ ਜਿੱਥੇ ਮੋਟਰਸਾਈਕਲ ਖੜ੍ਹਾ ਵਾ, ਪਾਣੀ ਉਸ ਜਗ੍ਹਾ 'ਤੇ ਪਹੁੰਚ ਗਿਆ ਸੀਗਾ। ਔਰ ਇਸ ਪਾਣੀ ਦੀ ਕਿਸੇ ਨੂੰ ਖਬਰ ਤੱਕ ਨਹੀਂ ਸੀ, ਭਿਣਕ ਤੱਕ ਨਹੀਂ ਸੀ ਕਿ ਅੱਜ ਪਾਣੀ ਆਉਣਾ। ਬਸ ਪਤਾ ਉਦੋਂ ਹੀ ਲੱਗਿਆ ਕਦੋਂ ਪਾਣੀ ਆ ਗਿਆ। ਤਾਂ ਇਹ ਪਾਣੀ ਹੁਣ ਤਕਰੀਬਨ 6:32 ਹੋ ਗਏ, ਤਾਂ ਹੁਣ ਲੋਹੀਆਂ ਵਾਲੀ ਸਾਈਡ ਪਾਣੀ ਪਹੁੰਚ ਚੁੱਕਿਆ ਹੋਊਗਾ। ਉੱਥੇ ਵੀ ਯਕਦਮ ਇਸੇ ਤਰ੍ਹਾਂ ਹੀ ਹੋਣਾ ਕਿ ਪਾਣੀ ਬਹੁਤ ਜ਼ਿਆਦਾ ਵੱਧ ਜਾਣਾ ਅਤੇ ਫਿਰ ਪਾਣੀ ਘੱਟ ਜਾਣਾ। ਅਤੇ ਜਦੋਂ ਪਾਣੀ ਜ਼ਿਆਦਾ ਆਇਆ ਸੀ, ਉਹ ਸਾਹਮਣੇ ਮਿਰਚਾਂ ਵਾਲੀ ਥਾਂ ਸੀ, ਉਹ ਸਾਰੀ ਐਨ ਫੁੱਲ ਹੋ ਗਈ ਸੀਗੀ। ਤਾਂ ਹੁਣ ਜੋ ਪਾਣੀ ਚੱਲ ਰਿਹਾ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਈਏ। ਹੁਣ ਦਰਿਆ ਦਾ ਪਾਣੀ ਹੈ ਜੋ ਸਤਲੁਜ ਦਾ, ਉਹ ਹੁਣ ਇਸ ਥਾਂ 'ਤੇ ਚੱਲ ਰਿਹਾ। ਮੈਂ ਜਿੱਦਾਂ ਤੁਹਾਨੂੰ ਗੱਲ ਪਹਿਲਾਂ ਵੀ ਕਰ ਰਿਹਾ ਸੀਗਾ ਕਿ ਪਾਣੀ ਦਾ ਰੰਗ ਬਹੁਤ ਜ਼ਿਆਦਾ ਲਾਲ ਹੈ, ਬਹੁਤ ਜ਼ਿਆਦਾ ਲਾਲ ਹੈ। ਤਾਂ ਇਸ ਜਗ੍ਹਾ 'ਤੇ ਪਾਣੀ ਰਾਤ ਪਹੁੰਚ ਗਿਆ ਸੀ, ਇੱਥੋਂ ਅੱਗੇ ਪਾਰ ਕਰ ਗਿਆ ਸੀਗਾ। ਤਾਂ ਇਹ ਤਸਵੀਰਾਂ ਨੇ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਹੁਣ ਤੁਸੀਂ ਅੱਗੇ ਤੱਕ ਦੇਖ ਸਕਦੇ ਹੋ ਕਿ ਪਾਣੀ ਉਹ ਤਾਂ ਉਸ ਜਗ੍ਹਾ 'ਤੇ ਵੀ ਚੱਲ ਰਿਹਾ, ਪਰ ਜਦੋਂ ਇੱਥੋਂ ਆਪਾਂ ਲਾਈਏ ਦਿਨ ਪਹਿਲਾਂ, ਕੁਛ ਦਿਨ 10 ਕੁ ਦਿਨ ਪਹਿਲਾਂ ਦੀ ਗੱਲ, ਤਾਂ ਉੱਤੇ ਸਾਰਾ ਪਾਣੀ ਆ ਗਿਆ ਸੀਗਾ ਇਸ ਜਗ੍ਹਾ 'ਤੇ। ਅਤੇ ਰਾਤ ਵੀ ਇਸ ਜਗ੍ਹਾ 'ਤੇ ਪਾਣੀ ਪਹੁੰਚ ਚੁੱਕਿਆ ਸੀ। ਆਹ ਪਾਣੀ ਰਾਤ ਦਾ, ਰਾਤ ਇੱਥੇ ਪਾਣੀ 11 ਵਜੇ ਬਹੁਤ ਜ਼ਿਆਦਾ ਸੀਗਾ, ਪੂਰੇ 11 ਵਜੇ। ਤਾਂ ਫਿਰ ਉਹ ਅਪਡੇਟ ਅਸੀਂ ਤੁਹਾਨੂੰ ਦਿੱਤੀ ਸੀ। ਤਾਂ ਹੁਣ ਪਾਣੀ ਇਸ ਜਗ੍ਹਾ 'ਤੇ ਚੱਲ ਰਿਹਾ। ਤੁਸੀਂ ਚੈਨਲ 'ਤੇ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੋਗ ਡੈਮ ਦੀ ਜਾਣਕਾਰੀ ਦੇ ਦਈਏ ਕਿ ਪੋਗ ਡੈਮ ਦਾ ਜੋ ਜਲ ਪੱਧਰ ਹੈ ਤਕਰੀਬਨ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਉਹ ਬਿਆਸ ਦਰਿਆ ਦੇ ਵਿੱਚ ਹੁਣ ਪਾਣੀ ਉਹ ਛੱਡਿਆ ਜਾ ਰਿਹਾ, ਲਗਾਤਾਰ ਪਾਣੀ ਛੱਡਿਆ ਜਾ ਰਿਹਾ। ਔਰ ਕਿੱਥੇ ਪਹਿਲਾਂ ਪਾਣੀ ਭਰਿਆ ਸੀ ਫਿਰੋਜ਼ਪੁਰ ਫਾਜ਼ਿਲਕਾ ਦੇ ਏਰੀਏ ਦੇ ਵਿੱਚ ਗੱਟੀ ਪਿੰਡ, ਤਾਂ ਉੱਥੇ ਪਾਣੀ ਹੁਣ ਦੁਬਾਰਾ ਭਰਨਾ ਸ਼ੁਰੂ ਹੋ ਚੁੱਕਿਆ। ਉੱਥੋਂ ਦੇ ਹਾਲਾਤ ਬੜੇ ਚਿੰਤਾਜਨਕ ਨੇ। ਬਹੁਤ ਸਾਰੇ ਵੀਰ ਸੀ ਜਿਨ੍ਹਾਂ ਨੇ ਸਮਾਨ ਚੱਕ ਕੇ ਉਹ ਆਪਣੇ ਸੁਰੱਖਿਅਤ ਥਾਵਾਂ 'ਤੇ ਚਲੇ ਗਏ ਸੀ। ਉਹਨਾਂ ਨੇ ਵਾਪਸ ਆਪਣੇ ਘਰਾਂ ਦੀ ਵਾਪਸੀ ਫਿਰ ਕਰ ਦਿੱਤੀ ਸੀ। ਤਾਂ ਹੁਣ ਉਹਨਾਂ ਨੂੰ ਇੱਕ ਵੱਡਾ ਨੁਕਸਾਨ ਉੱਥੇ ਫਿਰ ਹੋ ਸਕਦਾ। ਮੇਰੀ ਬੇਨਤੀ ਹੈ ਕਿ ਅਜੇ ਤੁਸੀਂ ਘਰ ਵਾਪਸੀ ਨਾ ਕਰੋ, ਥੋੜ੍ਹੀ ਵੇਟ ਕਰ ਲਓ, ਫਿਰ ਜ਼ਰੂਰ ਤੁਸੀਂ ਚਲੇ ਜਾਇਓ। ਤਾਂ ਇਹ ਦਰਿਆ ਸਤਲੁਜ ਦੀ ਅਪਡੇਟ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, 10 ਕੁ ਮਿੰਟ ਦਾ ਲਾਈਵ ਤੁਹਾਡੇ ਤੱਕ ਕਰਾਂਗੇ। ਸਰਕਾਰ 16। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤਾਂ ਵੀਰ ਨੇ ਸਤਿ ਸ਼੍ਰੀ ਅਕਾਲ ਕਹਿ ਰਿਹਾ, ਸਤਿ ਸ਼੍ਰੀ ਅਕਾਲ ਜੀ। ਤਾਂ ਹੁਣ ਇਹ ਸਾਹਮਣੇ ਤੁਸੀਂ ਦੇਖੋ ਪਾਣੀ ਇੱਥੇ ਚੱਲ ਰਿਹਾ ਅਤੇ ਰਾਤ 11 ਵਜੇ ਪਾਣੀ ਬਹੁਤ ਜ਼ਿਆਦਾ ਵਧਿਆ ਸੀਗਾ, 2 ਫੁੱਟ ਤੋਂ ਉੱਪਰ, 2.5 ਫੁੱਟ ਤੋਂ ਜ਼ਿਆਦਾ। ਤਾਂ ਉਹ ਤਸਵੀਰ ਮੈਂ ਪਹਿਲਾਂ ਤੁਹਾਨੂੰ ਦਿਖਾਈ ਹੈ। ਹੁਣ ਤੁਸੀਂ ਦੇਖੋ ਕਿ ਥਾਂ ਕਿੰਨਾ ਉੱਚਾ ਹੈ ਸਾਹਮਣੇ, ਆਹ ਕਿੰਨਾ ਥਾਂ ਉੱਚਾ। ਇਹ ਪਾਣੀ ਇਸ ਥਾਂ 'ਤੇ ਆ ਗਿਆ ਸੀ ਰਾਤ, ਆਹ ਵਾਲੀ ਥਾਂ 'ਤੇ ਰਾਤ ਪਾਣੀ ਇੱਥੇ ਪਹੁੰਚ ਗਿਆ ਸੀਗਾ, ਆਹ ਵਾਲੀ ਥਾਂ 'ਤੇ ਪਾਣੀ ਪਹੁੰਚ ਗਿਆ। ਅਤੇ ਉੱਧਰ ਜਿੱਥੇ ਮੇਰਾ ਉਹ ਆਪਣਾ ਮੋਟਰਸਾਈਕਲ ਖੜ੍ਹਾ, ਇਸ ਜਗ੍ਹਾ 'ਤੇ ਅੱਗੇ ਪਾਣੀ ਇਸ ਜਗ੍ਹਾ 'ਤੇ ਆ ਗਿਆ ਸੀ। ਇੰਨਾ ਪਾਣੀ ਰਾਤ ਯਕਦਮ ਵੱਧ ਗਿਆ ਸੀਗਾ। 11 ਕੁ ਵਜੇ ਦਾ ਟਾਈਮ ਸੀ ਜਦੋਂ ਪਾਣੀ ਵਧਿਆ, ਪਰ ਉਸ ਤੋਂ ਬਾਅਦ ਪਾਣੀ ਘੱਟ ਗਿਆ ਕਿਉਂਕਿ ਬਾਰਿਸ਼ ਦਾ ਪਾਣੀ ਸੀ। ਬਾਰਿਸ਼ ਦਾ ਪਾਣੀ, ਡੈਮ ਦਾ ਪਾਣੀ ਜੋ ਚੱਲਦਾ ਸਥਿਰ ਲੈਵਲ 'ਤੇ ਚੱਲਦਾ, ਤਾਂ ਜੋ ਬਾਰਿਸ਼ ਦਾ ਪਾਣੀ ਹੈ ਉਹ ਯਕਦਮ ਜਿੱਦਾਂ ਕਿ ਮੋਟਰ ਚਲਾਈਏ, ਮੋਟਰ ਬੰਦ ਕਰ ਦਿਓ, ਉਹ ਹਿਸਾਬ ਕਿਤਾਬ ਹੋ ਜਾਂਦਾ। ਤਾਂ ਉਹ ਪਾਣੀ ਜਦੋਂ ਖਤਮ ਹੋਇਆ ਤਾਂ ਫਿਰ ਹੁਣ ਇਹ ਤਸਵੀਰ ਤੁਹਾਡੇ ਸਾਹਮਣੇ ਹੈ ਜੋ ਤੁਸੀਂ ਪਾਣੀ ਦੇਖ ਰਹੇ ਹੋ।
ਦਰਿਆ ਸਤਲੁਜ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਰਿਹਾ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਚੈਨਲ ਨਾਲ ਪਹਿਲਾਂ ਦੇ ਨਾਲ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਲਿਓ। ਤਾਂ ਇਹ ਹੁਣ ਪਾਣੀ ਇਸ ਜਗ੍ਹਾ ਤੇ ਚੱਲ ਰਿਹਾ ਪਾਣੀ, ਤਾਂ ਪਾਣੀ ਅਜੇ ਵੀ ਬਹੁਤ ਜ਼ਿਆਦਾ, ਥੋੜ੍ਹਾ ਪਾਣੀ ਨਹੀਂ ਹੈ। ਹੁਣ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਰਿਹਾ ਕਿ ਇਹ ਦੇਖੋ, ਇਹ ਪਾਣੀ ਹੁਣ ਸਾਹਮਣੇ ਜਿੱਥੇ ਚੱਲ ਰਿਹਾ, ਤਾਂ ਇਸ ਤੋਂ ਅੱਗੇ ਇਹ ਵਾਲੀ ਥਾਂ ਹੈ। ਇਸ ਤੋਂ ਜੋ ਅੱਗੇ ਸਾਹਮਣੇ ਪਪੂਲਰ ਦਿਸ ਰਹੇ ਹੋਣਗੇ, ਇੱਕ ਉੱਧਰ ਵੀ ਦਰਿਆ ਬਣ ਗਿਆ। ਉਹ ਵਾਲੀ ਸਾਈਡ ਪਾਣੀ ਬਹੁਤ ਜ਼ਿਆਦਾ ਹੈ, ਇੱਧਰ ਪਾਣੀ ਘੱਟ ਹੈ। ਤਾਂ ਇਹ ਦੇਖੋ ਕਿ ਪਰਲੀ ਸਾਈਡ ਪਾਣੀ ਬਹੁਤ ਜ਼ਿਆਦਾ, ਉੱਥੇ ਦਰਿਆ ਨੇ ਖੋਰਾ ਬਹੁਤ ਵੱਡਾ ਲਾਇਆ ਹੋਇਆ। ਲਗਾਤਾਰ ਉਹ ਸਾਈਡ ਜ਼ਮੀਨ ਵਿੱਚ ਦਰਿਆ ਦੇ ਡਿੱਗ ਰਹੀ ਹੈ। ਤਾਂ ਉਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ, ਚਿੰਤਾ ਨੂੰ ਵਧਾ ਰਿਹਾ। ਬਹੁਤ ਸਾਰੀਆਂ ਜ਼ਮੀਨਾਂ ਨੂੰ ਦਰਿਆ ਨੇ ਖੋਰਾ ਲਾ ਲਿਆ ਵਾ, ਹਾਲਾਤ ਬੜੇ ਮਾੜੇ ਹੋ ਗਏ ਆ। ਦਰਿਆ ਸਤਲੁਜ ਨੇ ਇਸ ਵਾਰ ਬਹੁਤ ਜ਼ਿਆਦਾ ਕਹਿਰ ਮਚਾਇਆ। ਤਾਂ ਇਹ ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਰਾਤ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਸੀ, ਤਾਂ ਤਕਰੀਬਨ 3 ਫੁੱਟ ਤੱਕ ਆਪਾਂ ਕਹਿ ਸਕਦੇ ਹਾਂ, 3 ਫੁੱਟ ਤੱਕ ਰਾਤ ਪਾਣੀ ਵੱਧ ਗਿਆ ਸੀ। ਹੁਣ ਪਾਣੀ ਪਹਿਲਾਂ ਵਾਲੇ ਸਥਾਨ 'ਤੇ ਚੱਲ ਰਿਹਾ, ਰਾਤ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਸੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ। mehatpur ਤੋਂ ਜੋ jagraon ਜਾਂਦਾ ਰਸਤੇ 'ਚ ਦਰਿਆ ਸਤਲੁਜ ਦੀ ਪੁਲ ਹੈ, ਉੱਥੋਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ। ਰਾਤ ਤਕਰੀਬਨ 2.5-3 ਫੁੱਟ ਪਾਣੀ ਵਧਿਆ ਸੀ, ਤਾਂ ਹੁਣ ਪਾਣੀ ਫੇਰ ਘਟ ਗਿਆ ਹੈ।
ਰਾਤ 2.5-3 ਫੁੱਟ ਪਾਣੀ ਵੱਧ ਗਿਆ ਸੀਗਾ ਜੀ। 11 ਵਜੇ ਦਾ ਟਾਈਮ ਸੀ, ਪਾਣੀ ਬਹੁਤ ਜ਼ਿਆਦਾ ਵਧਿਆ, ਯਕਦਮ ਵੱਡੀ ਛੱਲ ਆਈ, 2.5-3 ਫੁੱਟ ਪਾਣੀ ਵੱਧ ਗਿਆ ਤੇ ਹੁਣ ਪਾਣੀ ਘਟ ਗਿਆ। ਫਿਰ ਪਹਿਲਾਂ ਵਾਲੇ ਸਥਾਨ 'ਤੇ ਚੱਲ ਰਿਹਾ, ਪਰ ਪਹਿਲਾਂ ਨਾਲੋਂ ਪਾਣੀ ਜ਼ਿਆਦਾ। ਤਾਂ ਇਸ ਥਾਂ 'ਤੇ, ਜਿਸ ਥਾਂ 'ਤੇ ਪਾਣੀ ਚੱਲ ਰਿਹਾ, ਇਸ ਥਾਂ 'ਤੇ ਦਰਿਆ ਦੋ ਹਿੱਸਿਆਂ 'ਚ ਵੰਡਿਆ ਹੋਇਆ, ਇੱਕ ਜਿੱਥੇ ਪਾਣੀ ਚੱਲ ਰਿਹਾ ਤੇ ਇੱਕ ਜੋ ਸਾਹਮਣੇ ਤਸਵੀਰ ਹੈ ਅੱਗੇ, ਜਿੱਥੇ ਤੁਸੀਂ ਉਹ ਪਪੂਲਰ ਦੇਖ ਰਹੇ ਹੋ, ਉਸ ਵਾਲੀ ਥਾਂ 'ਤੇ ਪਾਣੀ ਕਾਫੀ ਜ਼ਿਆਦਾ ਹੈ। ਪਾਣੀ ਦਰਿਆ ਸਤਲੁਜ ਦਾ ਵੰਡਿਆ ਹੋਇਆ ਦੋ ਥਾਂ 'ਤੇ, ਦੋ ਹਿੱਸਿਆਂ 'ਚ ਚੱਲ ਰਿਹਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਜਕੁਮਾਰ ਵੀਰ ਨੇ ਕਮੈਂਟ ਕੀਤਾ, ਓਕੇ ਗੁੱਡ, ਧੰਨਵਾਦ ਵੀਰ ਜੀ, thank you. ਤਾਂ ਇਹ ਜੋ ਸਾਹਮਣੇ ਹੁਣ ਤੁਸੀਂ ਦੇਖ ਸਕਦੇ ਹੋ, ਇਹ ਕੋਈ ਬਹੁਤ ਸਾਰੇ ਦਰਖਤ ਨੇ ਇਕੱਠੇ ਹੋ ਕੇ ਇੱਦਾਂ ਪਏ ਨੇ, ਜੋ ਪਿੱਛੋਂ ਪਪੂਲਰ ਵਗੈਰਾ ਰੁੜ ਕੇ ਆਏ ਆ, ਸਾਰੇ ਇਸ ਥਾਂ 'ਤੇ ਆ ਕੇ ਲੱਗ ਗਏ ਆ। ਤਾਂ ਦਰਿਆ ਸਤਲੁਜ ਨੇ ਬਹੁਤ ਜ਼ਿਆਦਾ ਇਸ ਵਾਰ ਕਹਿਰ ਮਚਾਇਆ। ਤਕਰੀਬਨ 1.5-2 ਮਹੀਨੇ ਹੋ ਗਏ ਕਿ ਪਾਣੀ ਲਗਾਤਾਰ ਚੱਲ ਰਿਹਾ ਦਰਿਆ 'ਚ। ਇੰਨਾ ਲੰਮਾ ਟਾਈਮ ਪਾਣੀ ਨਹੀਂ ਕਦੀ ਚੱਲਿਆ। 23 'ਚ ਵੀ ਇਸੇ ਤਰ੍ਹਾਂ ਪਾਣੀ ਚੱਲਿਆ ਸੀ, ਉਦੋਂ ਹਾਲਾਤ ਬੜੇ ਮਾੜੇ ਹੋਏ ਸੀ। ਤਾਂ ਹੁਣ ਵੀ ਪਾਣੀ ਉਸੇ ਤਰ੍ਹਾਂ ਹੀ, ਬਹੁਤ ਲੰਮਾ ਟਾਈਮ ਹੋ ਗਿਆ, ਉਸੇ ਤਰ੍ਹਾਂ ਹੀ ਪਾਣੀ ਚੱਲ ਰਿਹਾ, ਜਿਸ ਦੇ ਕਾਰਨ ਹਾਲਾਤ ਬਹੁਤ ਮਾੜੇ ਹੋ ਰਹੇ ਹੈ। ਲੋਹੀਆਂ ਦੇ ਨਜ਼ਦੀਕ ਮੰਡਾਲੇ ਦੀ ਛੰਨਾ, ਲੋਕ ਲਗਾਤਾਰ ਬੰਦ ਨੂੰ ਬਚਾਉਣ ਲੱਗੇ ਹੋਏ ਆ। ਉਸ ਥਾਂ 'ਤੇ ਪਾਣੀ ਬਹੁਤ ਜ਼ਿਆਦਾ ਚੱਲ ਰਿਹਾ, ਹਾਲਾਤ ਉੱਥੇ ਵੀ ਬਹੁਤ ਜ਼ਿਆਦਾ ਚਿੰਤਾਜਨਕ ਨੇ। ਇਹ ਤਸਵੀਰ ਇੱਧਰ ਤੁਸੀਂ ਦੇਖੋ, ਹਰ ਪਾਸੇ ਹਾਲਾਤ ਬਹੁਤ ਜ਼ਿਆਦਾ ਮਾੜੇ ਦਰਿਆ ਨੇ ਕਰਤੇ ਆ। ਇੱਥੇ ਬਹੁਤ ਸਾਰਾ ਇਹ ਇੱਕ ਵੱਡਾ ਇੱਥੇ ਇੱਕ ਟੋਇਆ ਸੀ ਬਹੁਤ ਜ਼ਿਆਦਾ ਵੱਡਾ ਆਹ ਵਾਲੀ ਥਾਂ ਤੇ, ਪਾਣੀ ਇਸ ਤੋਂ ਬਹੁਤ ਜ਼ਿਆਦਾ ਅੱਗੇ ਚੱਲਦਾ ਸੀ, ਤਕਰੀਬਨ ਕਾਫੀ ਅੱਗੇ ਆਪਾਂ ਕਹਿ ਸਕਦੇ ਹਾਂ। ਤਾਂ ਹੁਣ ਤਾਂ ਦਰਿਆ ਨੇ ਬਹੁਤ ਨੇੜੇ ਆ ਚੁੱਕਿਆ ਹਰ ਇੱਕ ਪਾਸੇ। ਦਰਿਆ ਸਤਲੁਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਅਸੀਂ ਕਰ ਰਹੇ ਹਾਂ। ਅਗਲੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਤਕਰੀਬਨ 15 ਮਿੰਟ ਦਾ ਲਾਈਵ ਹੋ ਚੁੱਕਿਆ ਹੈ। ਔਰ ਤੁਸੀਂ ਕਿੱਥੋਂ ਕਿੱਥੋਂ ਚੈਨਲ ਦੇ ਨਾਲ ਜੁੜੇ ਸੀ, ਇਹ ਤੁਸੀਂ ਆਪਣੇ ਕੀਮਤੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।